ਮਿੱਤਰੋ, ਵੀਡੀਓ ਦੇਖਿਓ ਤੇ ਹੱਥਾਂ ਦੀ ਕਲਾਕਾਰੀ ਵੇਖਿਓ। ਵੀਡੀਓ ਦੇਖ ਕੇ ਤੁਹਾਨੂੰ ਇੰਨਾ ਆਨੰਦ ਆਵੇਗਾ, ਇੰਨਾ ਆਨੰਦ ਆਵੇਗਾ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਤੁਸੀਂ ਆਪਣੇ ਆਪ ਲਾਈਕ ਵੀ ਕਰ ਦੇਣਾ, ਆਪਣੇ ਆਪ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੁਸੀਂ ਵੀਡੀਓ ਵੇਖ ਕੇ ਤੁਹਾਨੂੰ ਇੰਨਾ ਆਨੰਦ ਆਵੇਗਾ, ਇੰਨਾ ਆਨੰਦ ਆਵੇਗਾ ਨਾ, ਮੰਨੋ ਮੱਲੋ ਮੱਲੋ ਮੱਲੀ ਮੱਲੋ ਮੱਲੀ ਤੁਹਾਡਾ ਜੀ ਕਰੇਗਾ ਕਿ ਵੀਡੀਓ ਨੂੰ ਲਾਇਕ ਤਾਂ ਜ਼ਰੂਰ ਕਰ। ਕਲਾਕਾਰੀ ਇਹੋ ਜਿਹੀ ਹੈ, ਕਿਆ ਕਲਾਕਾਰੀ ਹੈ। ਵੇਖੋ, ਇੱਕ ਦਰਖਤ ਬਣਾ ਦਿੱਤੇ, ਹੁਣ ਇਹ ਘਰ ਬਣਾਤੇ ਝੋਪੜੀਆਂ ਵਾਲੇ। ਦੇਖੋ ਪੱਤੇ ਬਣਦੇ। ਤੁਸੀਂ ਜਦੋਂ ਪੂਰੀ ਵੀਡੀਓ ਤਿਆਰ ਹੋ ਗਈ ਨਾ, ਤੁਹਾਨੂੰ ਐਂ ਜੀ ਕਰੂਗਾ ਵੀ ਇਸ ਨੂੰ ਵਾਰ-ਵਾਰ ਵੇਖੀ ਚੱਲ, ਵਾਰ-ਵਾਰ ਵੇਖੀ। ਦੇਖ, ਖੰਜੂਰਾਂ ਬਣ ਗਈਆਂ, ਪੂਰੀ ਘੈਂਟ ਖੰਜੂਰਾਂ ਬਣ ਗਈਆਂ। ਹਜੇ ਪੂਰੀ ਵੀਡੀਓ ਨਹੀਂ ਬਣੀ, ਜਦੋਂ ਪੂਰੀ ਵੀਡੀਓ ਬਣ ਗਈ ਨਾ, ਪੂਰੀ ਵੀਡੀਓ ਦੇਖ ਕੇ ਤਾਂ ਤੁਹਾਡਾ ਪੂਰਾ ਮਨ ਹੀ ਖੁਸ਼ ਹੋ ਜਾਊਗਾ, ਤੁਹਾਡਾ ਦਿਲ ਖੁਸ਼ ਹੋ ਜਾਊਗਾ। ਵੇਖਦੇ ਜਾਓ, ਤੁਸੀਂ ਆਖੋਗੇ ਵੀ ਕਲਾਕਾਰੀ ਘੈਂਟ ਹੈ, ਕਿਉਂਕਿ ਇਹ ਕਲਾਕਾਰੀ ਬਣਾਉਣ ਵਿੱਚ ਮਿਹਨਤ ਲੱਗਦੀ ਹੈ। ਵੇਖੀ ਜਾਓ, ਦੇਖ ਪੇੜ ਪੌਦੇ ਬਣਾਤੇ, ਇਹ ਪੁਲ ਬਣ ਗਿਆ, ਪਾਣੀ ਬਣ ਗਿਆ, ਵਿੱਚ ਕਿਸ਼ਤੀ ਬਣ ਗਈ। ਤੁਸੀਂ ਪੂਰੀ ਵੀਡੀਓ ਵੇਖ ਕੇ ਨਾ ਤੁਹਾਡਾ ਪੂਰਾ ਮਨ ਖੁਸ਼ ਹੋ ਜਾਊਗਾ। ਵੇਖਦੇ ਜਾਓ, ਕਿਆ ਬਾਤ ਹੈ, ਕਿਆ ਬਾਤ ਹੈ। ਹਜੇ ਤਾਂ ਰੌਣਕ ਜਿਹੀ ਬਣ ਰਹੀ ਹੈ, ਬਣੀ ਨਹੀਂ। ਜਦੋਂ ਪੂਰੀ ਰੌਣਕ ਬਣੂਗੀ ਨਾ, ਤੁਸੀਂ ਵੇਖ ਕੇ ਹੈਰਾਨ ਹੋ ਜਾਓਗੇ, ਜਮਾਂ ਹੈਰਾਨ ਪਰੇਸ਼ਾਨ ਹੋ ਜਾਓਗੇ ਵੀ ਵਾਕਈ ਵੀਡੀਓ ਬਣੀ, ਬਹੁਤ ਘੈਂਟ ਚੀਜ਼ ਬਣੀ ਹੈ। ਹਾਲੇ ਬਣੀ ਜਾਂਦੀ ਹੈ।